ਹਾਂਜੀ, ਆਓ ਜੀ, ਅੱਜ ਤੁਹਾਡੇ ਲਈ ਅਸੀਂ ਲੈ ਕੇ ਆਏ ਹਾਂ ਨਵੀਂ ਵੀਡੀਓ। ਇਹ ਪੁਰਾਣੀ ਕਿਚਨ ਦੀ ਵੀਡੀਓ ਹੈ। ਇਹ ਪੁਰਾਣੀ ਕਿਚਨ ਤੋਂ ਨਵੀਂ ਕਿਚਨ ਤਿਆਰ ਕੀਤੀ ਆਪਾਂ, ਤੁਸੀਂ ਦੇਖ ਸਕਦੇ ਹੋ। ਸਾਰਾ ਸਨਮਾਈਕੇ 'ਚ ਵਰਕ ਕੀਤਾ ਹੈ, ਇਹ 'ਚ ਪ੍ਰੋਫਾਈਲ ਲਾਈਟਿੰਗ ਲੱਗੀ ਆ। ਅਸੀਂ ਇਹਦੇ 'ਚ ਇੱਕ RO ਦਾ ਪੁਆਇੰਟ ਰੱਖਿਆ। ਇਹ ਦਰਵਾਜ਼ਾ ਖੋਲ੍ਹਣ ਲੋੜ ਨਹੀਂ ਪੈਂਦੀ, ਸਿੱਧਾ ਬਾਹਰੋਂ ਹੀ ਪਾਣੀ ਭਰਿਆ ਜਾਂਦਾ। ਅਤੇ ਬਾਕੀ ਦੱਸੋ ਤੁਹਾਨੂੰ ਕਿਵੇਂ ਲੱਗੀ ਕਿਚਨ। ਇਹ ਸਾਰੀ ਆਪਾਂ ਹੈਂਡਲੈਸ ਕਿਚਨ ਬਣਾਈ ਹੈ, ਕੋਈ ਹੈਂਡਲ ਨਹੀਂ ਲਾਇਆ। ਆਹ ਬੋਤਲ ਰੈਕ ਅਸੀਂ ਆਪ ਪਲਾਈਬੋਰਡ ਦਾ ਬਣਾ ਕੇ ਲਾਇਆ। ਅਤੇ ਬਾਕੀ ਆ ਤੁਸੀਂ ਦੇਖ ਸਕਦੇ ਹੋ ਸੋਫਟ ਕਲੋਜ਼, ਇਹ ਤਿੰਨ ਦਰਾਜ ਪੈ ਜਾਂਦੇ ਇਹਦੇ 'ਚ। ਬਾਕੀ ਅਸੀਂ ਇਹ ਸਾਰੀ ਕਿਚਨ ਇਹ ਸਰਮਾਈਕੇ 'ਚ ਤਿਆਰ ਕੀਤੀ ਹੈ ਜੀ। ਪਿੱਛੇ ਬੈਕ 'ਤੇ ਟਾਇਲ ਨਹੀਂ ਲਾਈ ਆਪਾਂ, UV marble sheet ਲਾਈ ਆ ਸਾਰੀ ਕਿਚਨ 'ਚ। ਆਹ ਪ੍ਰੋਫਾਈਲ ਡੋਰ ਹੈ ਜੀ, ਸਾਰਾ ਲਾਈਟਿੰਗ ਦਾ ਕੰਮ ਹੋਇਆ ਵਿੱਚ, ਪ੍ਰੋਫਾਈਲ ਡੋਰ ਲੱਗੀ ਹੈ ਜੀ, ਵੁਡਨ ਸਰਮਾਈਕਾ ਲੱਗਿਆ ਆ। ਸਿਰਫ ਅਸੀਂ ਦੋ ਹੈਂਡਲ ਲਾਏ ਆ ਜੀ, ਇੱਕ ਚਿਮਨੀ ਵਾਲਾ, ਬਿਲਕੁਲ ਕਵਰ ਕਰਤੀ ਅਸੀਂ ਚਿਮਨੀ। ਬਾਕੀ ਤੁਸੀਂ ਕਿਚਨ ਦੇਖ ਸਕਦੇ ਹੋ। ਇੱਦਾਂ ਦੀ ਨਵੀਂ ਨਵੀਂ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਲਾਈਕ ਕਰੋ, ਫੋਲੋ ਕਰੋ। ਓਕੇ ਜੀ, ਸਤਿ ਸ਼੍ਰੀ ਅਕਾਲ।